ਪੰਜ ਪੰਜਾਬੀਆਂ ਨੇ ਇੱਕ ਜਹਾਜ਼ ਨੂੰ ਹਾਈਜੈਕ ਕੀਤਾ ਤੇ ਹਾਈਜੈਕ ਕਰਕੇ ਉਹ ਲਾਹੌਰ ਲੈ ਗਏ। ਉਹਨਾਂ ਨੇ ਜਹਾਜ਼ ਹਾਈਜੈਕ ਕਿਉਂ ਕੀਤਾ? ਹਾਈਜੈਕ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਕੀ ਕੁਝ ਵਾਪਰਿਆ? ਇਸ ਸਾਰੇ ਘਟਨਾਕ੍ਰਮ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਕੀ ਸੰਬੰਧ ਸੀ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਮੈਂ ਹਾਂ ਦਮਨਪ੍ਰੀਤ ਕੌਰ। ਉਨੱਤੀ ਸਤੰਬਰ ਉੱਨੀ ਸੌ ਇਕਿਆਸੀ ਨੂੰ ਜਹਾਜ਼ ਇੱਕ ਜੋ ਦਿੱਲੀ ਤੋਂ ਸ਼੍ਰੀਨਗਰ ਦੇ ਲਈ ਉਡਾਨ ਭਰਦਾ ਹੈ। ਇੰਡੀਅਨ ਏਅਰਲਾਈਨਸ ਦਾ ਇਹ ਜਹਾਜ਼ ਸੀ ਆਈ ਸੀ ਚਾਰ ਸੌ ਤੇਈ। ਜਿਵੇਂ ਇਹ ਜਹਾਜ਼ ਉਡਾਨ ਭਰਦਾ ਆ, ਇਸ ਦੇ ਵਿੱਚ ਇੱਕ ਸੌ ਗਿਆਰਾਂ ਯਾਤਰੀ ਮੌਜੂਦ ਹੁੰਦੇ ਨੇ ਤੇ ਛੇ ਕਰੂ ਮੈਂਬਰ ਤੇ ਪੰਜ ਪੰਜਾਬੀ, ਜਿਨ੍ਹਾਂ ਵਿੱਚ ਗਜਿੰਦਰ ਸਿੰਘ, ਸਤਨਾਮ ਸਿੰਘ, ਕਰਨ ਸਿੰਘ, ਤਜਿੰਦਰਪਾਲ ਸਿੰਘ ਤੇ ਜਸਬੀਰ ਸਿੰਘ ਇਸ ਨੂੰ ਹਾਈਜੈਕ ਕਰ ਲੈਂਦੇ ਨੇ ਤੇ ਇਸ ਜਹਾਜ਼ ਨੂੰ ਲੈ ਜਾਂਦੇ ਨੇ ਲਾਹੌਰ। ਇਹ ਜਹਾਜ਼ ਨੂੰ ਹਾਈਜੈਕ ਕਿਉਂ ਕਰਦੇ ਨੇ? ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਦੇ ਰੋਸ ਵਜੋਂ ਇਹ ਉਨੱਤੀ ਸਤੰਬਰ ਉੱਨੀ ਸੌ ਇਕਿਆਸੀ ਨੂੰ ਇਸ ਜਹਾਜ਼ ਨੂੰ ਹਾਈਜੈਕ ਕਰ ਲੈਂਦੇ ਆ। ਜਿਵੇਂ ਇਹ ਜਹਾਜ਼ ਲਾਹੌਰ ਏਅਰਪੋਰਟ ਤੇ ਉੱਤੇ ਉਤਰਦਾ ਏ ਤਾਂ ਉੱਥੋਂ ਦੀ ਕਮਾਂਡੋ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਨਾਂ ਦੇ ਉੱਤੇ ਇੱਕ ਕੇਸ ਚਲਾਇਆ ਜਾਂਦਾ ਏ ਤੇ ਇਹਨਾਂ ਪੰਜਾਂ ਜਾਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿਵੇਂ ਹੀ ਉਹ ਜਹਾਜ਼ ਨੂੰ ਹਾਈਜੈਕ ਕਰਕੇ ਲਾਹੌਰ ਪਹੁੰਚਦੇ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਯਾਤਰੀਆਂ ਤੇ ਛੇ ਕਰੂ ਮੈਂਬਰਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਜਾਂਦਾ ਹੈ ਤੇ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਇਸ ਦੇ ਬਾਵਜੂਦ ਇਹਨਾਂ ਨੂੰ ਜਿਹੜਾ ਚੌਦਾਂ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇਰਾਂ ਸਾਲ ਚਾਰ ਮਹੀਨੇ ਇਹ ਲਾਹੌਰ ਦੀ ਜੇਲ੍ਹ ਦੇ ਵਿੱਚ ਬੰਦ ਰਹਿੰਦੇ ਹੈ। ਉਸ ਤੋਂ ਬਾਅਦ ਇਹਨਾਂ ਦੀ ਰਿਹਾਈ ਹੁੰਦੀ ਹੈ। ਇਕੱਤੀ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਇਹ ਜੇਲ੍ਹ ਤੋਂ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਦੋ ਸਾਥੀ ਕੈਨੇਡਾ ਤੇ ਅਮਰੀਕਾ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਉਸ ਮੁਲਕ ਦੇ ਵਿੱਚੋਂ ਵੀ ਡਿਪੋਰਟ ਕਰ ਦਿੱਤਾ ਜਾਂਦਾ ਹੈ ਕਿਉਂਕਿ ਇਹਨਾਂ ਨੇ ਇੱਕ ਪਲੇਨ ਨੂੰ ਹਾਈਜੈਕ ਕੀਤਾ ਸੀ ਤੇ ਇਸ ਲਈ ਇਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਜਾਂਦਾ ਹੈ। ਗਜਿੰਦਰ ਸਿੰਘ ਜਰਮਨੀ ਜਾਣ ਦੀ ਕੋਸ਼ਿਸ਼ ਕਰਦੇ ਹੈ। ਉਹ ਜਿਵੇਂ ਹੀ ਉੱਥੇ ਪਹੁੰਚਦੇ ਹੈ ਤਾਂ ਅਗਲੀ ਫਲਾਈਟ ਦੇ ਵਿੱਚ ਉਹਨਾਂ ਨੂੰ ਵਾਪਸ ਜਿਹੜਾ ਆ ਪਾਕਿਸਤਾਨ ਭੇਜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਚਾਰ ਸਾਥੀ ਭਾਰਤ ਦੇ ਵਿੱਚ ਆਉਂਦੇ ਆ, ਉਹਨਾਂ ਦੇ ਉੱਤੇ ਜਿਹੜਾ ਮੁਕੱਦਮਾ ਚਲਾਇਆ ਜਾਂਦਾ ਆ ਤੇ ਜਦੋਂ ਉਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾਂਦਾ ਆ ਤਾਂ ਉਹ ਆਪਣੇ ਜਿਹੜੇ ਹੱਕ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਜੋ ਪਾਕਿਸਤਾਨ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੁਗਤ ਲਈ ਹੈ, ਇਸ ਲਈ ਉਹਨਾਂ ਦੇ ਉੱਤੇ ਭਾਰਤ ਦੇ ਵਿੱਚ ਕੇਸ ਨਾ ਚਲਾਇਆ ਜਾਏ। ਪਰ ਇਸ ਦੇ ਬਾਵਜੂਦ ਉਹਨਾਂ ਦੇ ਉੱਤੇ ਕੇਸ ਚਲਾਇਆ ਜਾਂਦਾ ਆ। ਜਦੋਂ ਜੱਜ ਇਹ ਕਹਿੰਦਾ ਹੈ ਕਿ ਇਸ ਕੇਸ ਦੀ ਐਫ ਆਈ ਆਰ ਲਿਆਂਦੀ ਜਾਵੇ ਤਾਂ ਤੁਸੀਂ ਦੇਖੋ ਕਿ ਰਿਕਾਰਡ ਦੇ ਵਿੱਚ ਉਹ ਐਫ ਆਈ ਆਰ ਹੀ ਨਹੀਂ ਮਿਲਦੀ।
ਜਿਸ ਤੋਂ ਬਾਅਦ ਇਹਨਾਂ ਚਾਰਾਂ ਜਾਣਿਆਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਜਿਵੇਂ ਹੀ ਜਦੋਂ ਗਜਿੰਦਰ ਸਿੰਘ ਪਹੁੰਚਦੇ ਆ ਜਰਮਨੀ ਤੇ ਉਹਨਾਂ ਨੂੰ ਉੱਥੋਂ ਡਿਪੋਰਟ ਕੀਤਾ ਜਾਂਦਾ ਹੈ। ਮੰਨਿਆ ਇਹ ਜਾਂਦਾ ਹੈ ਕਿ ਭਾਰਤ ਦਾ ਜਰਮਨੀ ਦੇ ਉੱਤੇ ਦਬਾਅ ਸੀ, ਜਿਸ ਕਾਰਨ ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ ਜਾਂਦਾ ਤੇ ਵਾਪਸ ਪਾਕਿਸਤਾਨ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹ ਚਰਚਾ ਚੱਲਦੀ ਹੈ ਕਿ ਗਜਿੰਦਰ ਸਿੰਘ ਕਿੱਥੇ ਚਲੇ ਗਏ, ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਉਹਨਾਂ ਨੂੰ ਮੋਸਟ ਵਾਂਟਡ ਵਿਅਕਤੀ ਐਲਾਨ ਦਿੱਤਾ ਜਾਂਦਾ ਹੈ ਭਾਰਤ ਦੇ ਵਿੱਚ। ਜਦੋਂ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ ਤਾਂ ਲਗਭਗ ਇਕਤਾਲੀ ਸਾਲ ਬਾਅਦ, ਯਾਨੀ ਪਿਛਲੇ ਸਾਲ ਜਿਹੜਾ ਆ, ਇੱਕ ਫੋਟੋ ਜਿਹੜੀ ਆ ਉਹ ਫੇਸਬੁੱਕ ਦੇ ਉੱਤੇ ਪਾਈ ਜਾਂਦੀ ਹੈ ਗਜਿੰਦਰ ਸਿੰਘ ਦੀ, ਤੇ ਉਹ ਪਾਕਿਸਤਾਨ ਦੇ ਗੁਰਦੁਆਰਾ ਪੰਜਾ ਸਾਹਿਬ ਦੇ ਅੱਗੇ ਖੜੇ ਹੋਏ ਹੁੰਦੇ ਨੇ। ਤੇ ਇੱਕ ਵਾਰੀ ਫਿਰ ਚਰਚਾ ਛਿੜ ਜਾਂਦੀ ਹੈ ਕਿ ਗਜਿੰਦਰ ਸਿੰਘ ਇਸ ਵਕਤ ਵੀ ਜੋ ਹੈ ਪਾਕਿਸਤਾਨ ਦੇ ਵਿੱਚ ਮੌਜੂਦ ਨੇ, ਕਿਉਂਕਿ ਸਮੇਂ-ਸਮੇਂ ਤੇ ਪਾਕਿਸਤਾਨ ਦੀਆਂ ਏਜੰਸੀਆਂ ਇਸ ਗੱਲ ਨੂੰ ਡਿਨਾਈ ਕਰਦੀਆਂ ਆਈਆਂ ਨੇ ਕਿ ਗਜਿੰਦਰ ਸਿੰਘ ਉਹਨਾਂ ਦੇ ਮੁਲਕ ਦੇ ਵਿੱਚ ਨਹੀਂ ਨੇ। ਜਿਵੇਂ ਇਹ ਫੋਟੋ ਆਉਂਦੀ ਹੈ ਤਾਂ ਉਸ ਤੋਂ ਬਾਅਦ ਅਖਬਾਰਾਂ, ਨਿਊਜ਼ ਚੈਨਲ ਵਾਲਿਆਂ ਦੇ ਵਿੱਚ ਚਰਚਾ ਛਿੜ ਜਾਂਦੀ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਨੇ। ਤੇ ਕੱਲ ਯਾਨੀ ਕਿ ਪੰਜ ਜੁਲਾਈ ਨੂੰ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਦੇਹਾਂਤ ਹੋ ਜਾਂਦਾ ਹੈ। ਜਿਵੇਂ ਹੀ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਸਾਰਿਆਂ ਨੂੰ ਇਹ ਸਪਸ਼ਟ ਹੋ ਜਾਂਦਾ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਹੀ ਮੌਜੂਦ ਸਨ। ਉਹ ਦਲ ਖਾਲਸਾ ਦੇ ਪ੍ਰਮੁੱਖ ਸਨ। ਜੇਕਰ ਆਪਾਂ ਗਜਿੰਦਰ ਸਿੰਘ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਮੌਤ ਜਿਹੜੀ ਹੈ ਦਿਲ ਦੀ ਬਿਮਾਰੀ ਕਾਰਨ ਹੁੰਦੀ ਹੈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੀ ਹੋਰ ਤਬੀਅਤ ਖਰਾਬ ਹੁੰਦੀ ਹੈ, ਉਹ ਵੈਂਟੀਲੇਟਰ ਦੇ ਉੱਤੇ ਰਹਿੰਦੇ ਨੇ ਤੇ ਕੱਲ ਯਾਨੀ ਕਿ ਪੰਜ ਜੁਲਾਈ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਜਿਨ੍ਹਾਂ ਪੰਜ ਜਣਿਆਂ ਨੇ ਜਹਾਜ਼ ਨੂੰ ਹਾਈਜੈਕ ਕੀਤਾ ਸੀ, ਉਹਨਾਂ ਵਿੱਚੋਂ ਗਜਿੰਦਰ ਸਿੰਘ ਚੰਡੀਗੜ੍ਹ ਦੇ ਨਾਲ ਸੰਬੰਧਿਤ ਸਨ, ਤਜਿੰਦਰਪਾਲ ਸਿੰਘ ਹੋਰੀ ਜਲੰਧਰ ਦੇ ਨਾਲ ਸੰਬੰਧਿਤ ਸਨ, ਕਰਨ ਸਿੰਘ ਸਨ ਜੰਮੂ ਕਸ਼ਮੀਰ ਦੇ ਤੇ ਜਸਬੀਰ ਸਿੰਘ ਸਨ ਮੋਹਾਲੀ ਦੇ ਤੇ ਸਤਨਾਮ ਸਿੰਘ ਸਨ ਹਿਮਾਚਲ ਪ੍ਰਦੇਸ਼ ਦੇ। ਇਹ ਪੰਜਾਂ ਜਾਣਿਆਂ ਨੇ ਰਲ ਕੇ ਇਸ ਪਲੇਨ ਨੂੰ ਹਾਈਜੈਕ ਕੀਤਾ ਸੀ। ਉਹਨਾਂ ਦਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ। ਇਹਨਾਂ ਦਾ ਇਹ ਮੰਨਣਾ ਸੀਗਾ ਕਿ ਅਸੀਂ ਇੱਕ ਰੋਸ ਵਜੋਂ ਜਿਹੜਾ ਹੈ ਇਸ ਜਹਾਜ਼ ਨੂੰ ਹਾਈਜੈਕ ਕੀਤਾ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਉਹਨਾਂ ਨੇ ਗ੍ਰਿਫਤਾਰੀ ਕੀਤੀ ਹੈ ਸਰਕਾਰ ਨੇ, ਤੇ ਨਾਲ ਹੀ ਮਹਿਤਾ ਚੌਕ ਦੇ ਵਿੱਚ ਜਿਹੜਾ ਹੈ ਨਜਾਇਜ਼ ਲੋਕਾਂ ਨੂੰ ਮਾਰਿਆ ਗਿਆ ਹੈ। ਇਸ ਦੇ ਰੋਸ ਵਜੋਂ ਜਿਹੜਾ ਹੈ ਇਸ ਪਲੇਨ ਨੂੰ ਹਾਈਜੈਕ ਕੀਤਾ ਗਿਆ ਆ। ਇਹ ਪੰਜੋ ਜਾਣੇ ਜੋ ਨੇ ਉਹ ਦਲ ਖਾਲਸਾ ਦੇ ਨਾਲ ਸੰਬੰਧਿਤ ਸਨ, ਜੋ ਕਿ ਭਾਰਤ ਦੇ ਵਿੱਚ ਬੈਨ ਹੈ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਸੀ ਉਹਨਾਂ ਪੰਜਾਬੀਆਂ ਬਾਰੇ ਜਿਨ੍ਹਾਂ ਨੇ ਪਲੇਨ ਨੂੰ ਹਾਈਜੈਕ ਕੀਤਾ ਸੀ। ਅਗਲੀ ਵਾਰੀ ਕੋਈ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਤੁਸੀਂ ਮੈਨੂੰ ਦਮਨਪ੍ਰੀਤ ਨੂੰ ਦਿਓ ਇਜਾਜ਼ਤ ਤੇ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।